ਤਰੀਕੇ ਨਾਲ ਰੱਖਣੀ ਹੈ, ਏਕਤਾ ਦਾ ਸਬੂਤ ਦੇਣਾ ਹੈ। ਜੇ ਕੋਈ ਸਿੰਘ ਸਿੰਘ ਨੂੰ, ਸਿੱਖ ਸਿੱਖ ਨੂੰ, ਇੱਕ ਦੂਜੇ ਨੂੰ ਕੋਈ ਗਾਲ ਕੱਢਦਾ ਹੈ, ਉਹਨੂੰ ਗਾਲ ਦਾ ਜਵਾਬ ਗਾਲ ਵਿੱਚ ਨਾ ਦੇਵੋ। ਉਹਨੂੰ ਇਹ ਕਹਿ ਕਿ ਗੁਰਮੁਖਾ, ਦੋ ਹੋਰ ਕੱਢ ਲੈ। ਜੇ ਤੇਰਾ ਪੇਟ ਗਾਲ ਨਾਲ ਭਰਦਾ, ਮੰਦ ਭਾਸ਼ਾ ਨਾਲ ਭਰਦਾ, ਦੋ ਚੀਜ਼ਾਂ ਹੋਰ ਕਹਿ ਲੈ। ਜੇ ਸਿੱਖ ਸਿੱਖ ਦੇ ਮੂੰਹ ਤੇ ਚਪੇੜ ਮਾਰਦਾ, ਉਹਦੇ ਅੱਗੇ ਮੂੰਹ ਕਰਦੇ, ਉਹਨੂੰ ਕਹਿ ਦੋ ਹੋਰ ਮਾਰ ਲੈ, ਪਰ ਨਰਕ ਧਾਰੀਏ ਅੱਗੇ ਨਾ ਕਰ ਦਿਓ, ਜਾਂ ਪੁਲਿਸ ਵਾਲੇ ਅੱਗੇ ਨਹੀਂ, ਸਿੱਖ ਸਿੱਖ ਅੱਗੇ ਕਰੇ, ਉਹਨੂੰ ਕਹ ਹੋਰ ਮਾਰ ਲੈ। ਜ਼ਰੂਰਤ ਨਹੀਂ ਪਵੇਗੀ ਕਿ ਇੱਕ ਵੇਰਾ ਕੋਈ ਕੌੜਾ ਬਚਨ ਕਹੇ ਤੇ ਉਹਨੂੰ ਕਹਿ ਦਈਏ ਭਰਾਵਾ ਦੋ ਹੋਰ ਕਹਿ ਲੈ, ਉਹਦਾ ਸ਼ਰਮ ਨਾਲ ਆਪਣੇ ਆਪ ਹੀ ਸਿਰ ਨੀਵਾਂ ਹੋ ਜਾਵੇਗਾ। ਪਰ ਆਪਣਾ ਇੱਥੇ ਕੀ ਸੁਭਾਅ ਬਣਿਆ ਹੈ? ਜੇ ਇੱਕ ਨੇ ਤੀਲੀ ਲਾਈ ਹੈ ਤੇ ਦੂਜਾ ਕਹਿੰਦਾ ਸਾਰੀ ਡੱਬੀ ਦੀਆਂ ਸੀਖਾਂ ਬਾਲ ਦੇਵਾਂ ਤੇ ਤਾਂ ਮੈਂ ਇਹਦੇ ਨਾਲ ਚੰਗਾ, ਨਹੀਂ ਤੇ ਨਹੀਂ ਚੰਗਾ ਨਹੀਂ। ਇਹ ਸੁਭਾਅ ਆਪਣੇ ਵਾਸਤੇ ਮਾੜਾ ਹੈ। ਮੈਂ ਹੱਥ ਜੋੜ ਕੇ ਸਾਰੀ ਸੰਗਤ ਨੂੰ ਬੜੀ ਨਿਮਰਤਾ ਸਹਿਤ ਬੇਨਤੀ ਕਰਾਂਗਾ, ਜੋ ਧਰਮ ਯੁੱਧ ਮੋਰਚੇ ਦੇ ਡਿਕਟੇਟਰ ਸਾਹਿਬਾਨ ਸੰਤ ਬਾਬਾ ਹਰਚੰਦ ਸਿੰਘ ਜੀ ਲੌਂਗੋਵਾਲ ਇਸ ਮੋਰਚੇ ਦੀ ਵਾਂਗਡੋਰ ਸੰਭਾਲ ਕੇ ਚਲਾ ਰਹੇ ਹਨ। ਸਮੇਂ-ਸਮੇਂ ਮੁਤਾਬਕ ਗੌਰਮੈਂਟ ਨੇ ਚਾਲਾਂ ਚੱਲੀਆਂ ਤੇ ਅੱਗੇ ਵੀ ਚੱਲੇਗੀ, ਪਰ ਉਹਨਾਂ ਤੋਂ ਬਚਣ ਵਾਸਤੇ ਆਪਾਂ ਨੂੰ ਆਪਣੇ ਕੰਨਾਂ ਵਿੱਚ ਫਿਰਕਾ ਪ੍ਰਸਤ ਦੀਆਂ ਗੱਲਾਂ ਸੁਣ ਕੇ ਫੁੱਟ ਦਾ ਸ਼ਿਕਾਰ ਨਹੀਂ ਹੋਣਾ ਚਾਹੀਦਾ। ਕਈ ਵਾਰੀ ਕਿਹਾ ਜਾਂਦਾ ਜੀ ਇੱਕ ਨਰਮ ਧੜਾ, ਇੱਕ ਗਰਮ ਧੜਾ, ਇਹ ਬੋਲਦੇ ਨਹੀਂ, ਦੂਜੇ ਬੋਲਦੇ ਐ, ਸਾਨੂੰ ਜਵਾਬ ਕੋਈ ਨਹੀਂ ਮਿਲਦਾ। ਮੈਂ ਅਕਾਲ ਤਖਤ ਸਾਹਿਬ ਤੋਂ ਇੱਕ ਦਿਨ ਬੇਨਤੀ ਕੀਤੀ ਸੀ, ਸੰਤਾਂ ਨੇ ਵੀ ਕਿਹਾ ਸੀ ਕਿ ਭਾਈ ਅਖਬਾਰਾਂ ਵਾਲਿਆਂ ਵੀ ਬਹੁਤ ਕੁਝ ਕਹਿਣਾ, ਕਈ ਜਿਹੜੇ ਆਪਣੇ ਉਲਟ ਹੈ, ਖਾਸ ਕਰਕੇ ਮਹਾਸ਼ਾ ਪ੍ਰੈਸ, ਉਹਨੇ ਅੱਡੀ ਚੋਟੀ ਦਾ ਜ਼ੋਰ ਲਾਉਣਾ ਹੈ ਕਿ ਇਹਨਾਂ ਦੀਆਂ ਪੱਗਾਂ ਇੱਕ ਦੂਜੇ ਦੀਆਂ ਕਿਸ ਤਰੀਕੇ ਨਾਲ ਲਹਿ ਸਕਦੀਆਂ। ਜਦੋਂ ਤੱਕ ਫੈਸਲੇ ਦਾ ਐਲਾਨ ਨਹੀਂ ਹੁੰਦਾ, ਕੋਈ ਕੁਝ ਕਹੀ ਜਾਂਦਾ, ਕਿਸੇ ਦੀ ਪਰਵਾਹ ਨਾ ਕਰੋ, ਆਪਾਂ ਆਪਣੇ ਨਿਸ਼ਾਨੇ ਵੱਲ ਵਧੀ ਚੱਲੋ। ਸਿੱਖ ਵੱਖਰੀ।